ਨਾ ਜੁੜਿਓ ਤੁਸੀਂ ਵੱਡੀ ਘਟਨਾ ਉਸ ਸਮੇਂ ਸਾਹਮਣੇ ਆਈ ਹੈ ਜਦੋਂ ਵਿਆਹ ਸਮਾਗਮ ਚੱਲ ਰਿਹਾ ਸੀ ਤਾਂ ਜਾਗੋ ਦਾ ਜਿਵੇਂ ਹੀ ਪ੍ਰੋਗਰਾਮ ਚੱਲ ਰਿਹਾ ਸੀ ਤਾਂ ਅਚਾਨਕ ਇੱਕ ਵਿਅਕਤੀ ਹੈ ਜਿਹੜਾ ਉਹ ਧਰਤੀ ਤੇ ਡਿੱਗ ਜਾਂਦਾ ਹੈ ਜਿਸ ਨੂੰ ਲੈ ਕੇ ਮੌਕੇ ਤੇ ਭਗੜੜ ਮੱਚ ਜਾਂਦੀ ਹੈ ਤੇ ਉਸ ਸਮੇਂ ਤਾਂ ਕਿਹਾ ਜਾਂਦਾ ਹੈ ਕਿ ਹਾਰਟ ਅਟੈਕ ਆ ਗਿਆ ਪਰ ਜਦੋਂ ਉਸ ਦੀ ਵੀਡੀਓ ਦੇਖੀ ਜਾਂਦੀ ਹੈ ਤਾਂ ਉਸ ਸਮੇਂ ਦੀ ਵੀਡੀਓ ਦੇਖ ਕੇ ਪੈਰਾ ਹੈਟੋ ਜ਼ਮੀਨ ਤੱਕ ਖਿਸਕ ਜਾਂਦੀ ਹੈ ਤਾਂ ਇਹ ਘਟਨਾ ਜਿਹੜੀ ਹੈ ਉਹ ਫਲੋਰ ਦੇ ਗੁਰਾਇਆ ਤੋਂ ਸਾਹਮਣੇ ਆਈ ਹੈ ਜਿਸ ਬਾਰੇ ਦੱਸਿਆ ਜਾ ਰਿਹਾ ਹੈ ਕਿ ਵਿਆਹ ਸਮਾਗਮ ਦਰਮਿਆਨ ਜਦੋਂ ਜਾਗੋ ਕੱਢੀ ਜਾ ਰਹੀ ਸੀ ਤਾਂ ਉਸ ਸਮੇਂ ਫਾਇਰਿੰਗ ਕੀਤੀ ਜਾਂਦੀ ਹੈ ਹਵਾਈ ਫਾਇਰਿੰਗ ਕੀਤੀ ਜਾ ਰਹੀ ਸੀ ਤਾਂ ਉਸ ਦੇ ਦਰਮਿਆਨ ਇੱਕ ਗੋਲੀ ਹੈ ਉਕਤ ਵਿਅਕਤੀ ਨੂੰ ਲੱਗ ਜਾਂਦੀ ਹੈ ਜੋ ਕਿ ਮੌਜੂਦਾ ਸਰਪੰਚ ਦਾ ਪਤੀ ਦਾ ਦੱਸਿਆ ਜਾ ਰਿਹਾ ਹੈ ਤੇ ਮੌਜੂਦਾ ਸਰਪੰਚ ਦੇ ਪਤੀ ਦੀ ਆ ਗੋਲੀ ਲੱਗਣ ਕਾਰਨ ਮੌਤ ਹੋ ਜਾਂਦੀ ਹੈ ਤੇ ਵਿਆਹ ਦਾ ਸਮਾਗਮ ਮਿੰਟਾਂ ਸਕਿੰਟਾਂ 'ਚ ਜਿਹੜਾ ਕਿ ਗਮ ਗਈ ਜਿਹੜਾ ਗਮਗੀਨ ਮਾਹੌਲ ਵਿੱਚ ਤਬਦੀਲ ਹੋ ਜਾਂਦਾ ਹੈ ਤੇ ਮੌਕੇ ਤੇ ਜਿੱਥੇ ਰਿਸ਼ਤੇਦਾਰ ਹੱਸ ਕੇ ਨੱਚ ਰੇ ਸੀ ਖੁਸ਼ੀਆਂ ਮਨਾ ਰਹੇ ਸੀ ਤਾਂ ਮੌਕੇ ਤੇ ਹੀ ਇਹ ਮਾਹੌਲ ਬਣ ਜਾਂਦਾ ਹੈ ਕਿ ਚੀਕ ਚਿਹੜਾ ਪੈ ਜਾਂਦਾ ਹੈ ਤੇ ਮੌਕੇ ਤੇ ਹੀ ਖੁਸ਼ੀਆਂ ਦਾ ਸਮਾਂ ਜਿਹੜਾ ਉਹ ਗਮੀਆਂ 'ਚ ਤਬਦੀਲ ਹੋ ਜਾਂਦਾ ਹੈ ਇਸ ਘਟਨਾ ਨੂੰ ਲੈ ਕੇ ਜਦੋਂ ਪੁਲਸ ਪ੍ਰਸ਼ਾਸਨ ਵੱਲੋਂ ਜਾਂਚ ਪੜਤਾਲ ਕੀਤੀ ਗਈ ਤਾਂ ਹਨਾਨੀ ਜਾਣਕ ਖੁਲਾਸੇ ਹੋਏ ਤਾਂ ਉੱਥੇ ਹੀ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਜਦੋਂ ਪੁਲਸ ਪ੍ਰਸ਼ਾਸਨ ਨੇ ਸਖਤ ਆਦੇਸ਼ ਕਿਤੇ ਹੋਇਆ ਕਿ ਕੋਈ ਵੀ ਵਿਅਕਤੀ ਕਿਸੇ ਵੀ ਪ੍ਰੋਗਰਾਮ ਦਰਮਿਆਨ ਕੋਈ ਵੀ ਫਾਇਰਿੰਗ ਨਹੀਂ ਕਰੇਗਾ ਪਰ ਹਲੇ ਵੀ ਕੁਝ ਲੋਕ ਨਹੀਂ ਸਮਝ ਰਹੇ ਹਲੇ ਵੀ ਫੁਕਰਪੰਤੀ ਹੈ ਜਿਹੜੀ ਇੱਥੋਂ ਤੱਕ ਸਮਾਰ ਹੈ ਕਿ ਵਿਆਹ ਦੇ ਸਮਾਗਮ ਨੂੰ ਖੁਸ਼ੀਆਂ ਦੇ ਸਮਾਗਮ ਨੂੰ ਮਿੰਟਾ ਸਕਿੰਟਾਂ ਚ ਲੋਕ ਗਮੀ ਦੇ ਮਾਹੌਲ ਵਿੱਚ ਤਬਦੀਲ ਕਰ ਰਹੇ ਨੇ ਜਿੱਥੇ ਇੱਕ ਪਾਸੇ ਪਹਿਲਾਂ ਦੇਖਿਆ ਗਿਆ ਸੀਗਾ ਕਿ ਇੱਕ ਬਿਉਤਾ ਕੁੜੀ ਨੂੰ ਗੋਲੀ ਵੱਜੀ ਸੀ ਅਤੇ ਉਸਦੇ ਹਾਲਾਤ ਇਥੋਂ ਤੱਕ ਵਿਗੜ ਗਏ ਸੀ ਕਿ ਉਸ ਨੂੰ ਹਸਪਤਾਲ ਲੈ ਜਾਣਾ ਪਿਆ ਤਾਂ ਉਸ ਤੋਂ ਬਾਅਦ ਦੂਜੀ ਵੱਡੀ ਘਟਨਾ ਇਹ ਫਲੋਰ ਤੇ ਗੁਰਾਇਆ ਤੋਂ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਵਿਅਕਤੀ ਦੇ ਗੋਲੀ ਵੱਜਣ ਕਾਰਨ ਖੁਸ਼ੀਆਂ ਦਾ ਸਮਾਗਮ ਜਿਹੜਾ ਗਮੀ ਚ ਜਿਹੜਾ ਤਬਦੀਲ ਹੋ ਗਿਆ ਤਾਂ ਇਸ ਸਭ ਨੂੰ ਦੇਖ ਕੇ ਸਭ ਤੋਂ ਇਸ ਸਾਰੇ ਮਾਹੌਲ ਤੋਂ ਹੱਕ ਕੇ ਮਾਪਿਆਂ ਨੇ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਹੀ ਰੋਸ ਪ੍ਰਦਰਸ਼ਨ ਕੀਤਾ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਥਾਣੇ ਨੂੰ ਘੇਰ ਕੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਕੀ ਕੁਝ ਕਿਹਾ ਆਓ ਤੁਹਾਨੂੰ ਸੁਣਾ ਦਿਖਾ ਦਿੰਨੇ ਆ ਕਿ ਕੀ ਕੁਝ ਹੋਇਆ ਸੀ ਅਤੇ ਮਾਪਿਆਂ ਨੇ ਅਤੇ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਮੰਗ ਕੀਤੀ ਹੈ ਤੁਹਾਡਾ ਨਾਮ ਦੱਸਿਓ ਕੀ ਹੈ ਜੀ ਮੇਰਾ ਨਾਮ ਨੀਰੂ ਕੋਰ ਹੈ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੇ ਮੌਤ ਹੋਈ ਹੈ ਤੁਹਾਡਾ ਪਤੀ ਹੈ ਜੀ ਕੀ ਨਾਮ ਹਾਂਜੀ ਭਰਮਜੀਤ ਸਿੰਘ ਆ ਕੀ ਮਾਮਲਾ ਕੀ ਹੈ ਜੀ ਸਾਰਾ ਇਹ ਕੁਝ ਨਹੀਂ ਉਹ ਮੈਂ ਉਹ ਬਿਆ ਤੇ ਕਿ ਐਸੀ ਕਿ ਮੈਂ ਉਹਨਾਂ ਦੇ ਸਾਹਮਣੇ ਬੈਠੀ ਸੀਗੀ ਇੱਕਦਮ ਡਿੱਗਦੇ ਆ ਤੇ ਇਹ ਸਾਹ ਦਿੰਦੇ ਆ ਕੁਛ ਉਹਨਾਂ ਨੂੰ ਜਿਦਾ ਪੇਲੋ ਵੀ ਥੋੜੀ ਪ੍ਰੋਬਲਮ ਸੀਗੀ ਤੇ ਡਿੱਗਦੇ ਸਾਰੀ ਉਹਨਾਂ ਦੀ ਮੌਤ ਹੋ ਗਈ ਐ ਹਾਂਜੀ ਬਾਕੀ ਮੈਨੂੰ ਵੀਡੀਓ ਬਾਰੇ ਕੁਛ ਨਹੀਂ ਪਤਾ ਪ੍ਰੋਗਰਾਮ ਦੇ ਸਮੇਂ ਜਿਹੜਾ ਦੋ ਦਿਨੋਂ ਫਾਇਰ ਹੋਇਆ ਉਥੇ ਹਾਂਜੀ ਤੁਹਾਡੇ ਪਿੰਡ ਦਾ ਜਿਹੜਾ ਦੂਸਰਾ ਪਾਸਾ ਐ ਸੀ ਭਾਈ ਜੱਦਾ ਆ ਉਹਨਾਂ ਨੇ ਅੱਜ ਧਰਨਾ ਵੀ ਲਗਾਇਆ ਰੋਸ਼ ਮਹਾਰਾਜ ਜੀ ਵੀ ਕਹਿੰਦੇ ਅਸੀਂ ਕੱਢਣਾ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਬੰਦੇ ਨੇ ਗੋਲੀ ਚਲਾਈ ਜਿਹੜਾ ਪਹਿਲਾ ਫਾਇਰ ਹੋਇਆ ਉਹ ਤੁਹਾਡੇ ਹਸਬੰਦ ਦੇ ਲੱਗਾ ਇਹਦੇ ਵਿੱਚ ਕਿੰਨੀ ਕਿ ਸਚਾਈ ਹੈ ਜੀ ਮੈ ਮੈਨੂੰ ਫਾਇਰ ਕੋਈ ਆਵਾਜ਼ ਨਹੀਂ ਆਈ ਬਸ ਮੈਂ ਡਿੱਗਦੇ ਹੀ ਦੇਖਿਆ ਤੇ ਬੋਡੀ ਵੀ ਚੈੱਕ ਕੀਤੀ ਤੁਹਾਡੇ ਹੀ ਪਿੰਡ ਦੇ ਜਿਹੜੇ ਬੰਦੇ ਨੇ ਬਾਹਰਲੇ ਮੁਲਕਾਂ 'ਚ ਬੈਠੇ ਨੇ ਉਹ ਵੀਡੀਓ ਵਾਇਰਲ ਕਰ ਕਰਕੇ ਬਾਰ ਬਾਰ ਇਨਸਾਫ ਮੰਗਣ ਦੀ ਗੱਲ ਕਰਦੇ ਮੈਨੂੰ ਭਾਜੀ ਇਸ ਬਾਰੇ ਕੁਝ ਨਹੀਂ ਪਤਾ ਭਾਜੀ ਮਤਲਬ ਜਦੋਂ ਇੱਥੇ ਉਹਨਾਂ ਨੂੰ ਤੁਸੀਂ ਦੱਸ ਰਹੇ ਹੋ ਵੀ ਹਾਰਟ ਅਟੈਕ ਹੋਇਆ ਤੇ ਫਿਰ ਉਹ ਤੋਂ ਬਾਅਦ ਕਿੱਥੇ ਲੈ ਕੇ ਗਏ ਉਹਨਾਂ ਨੂੰ ਗਾਂਧੀ ਹਸਪੀਟਲ ਉਹਨਾਂ ਨੇ ਵੀ ਇਹ ਕਿਹਾ ਅਟੈਕ ਹੀ ਹੋਇਆ ਉਹਨਾਂ ਨੂੰ ਸਾਈਲੈਂਟ ਇਹਨਾਂ ਨੂੰ ਇੱਕ ਵੀਡੀਓ ਆਦੀ ਹੈ ਉਹਦੇ ਵਿੱਚ ਭੰਗੜਾ ਪਾਦੇ ਹੋਏ ਚੰਗੇ ਕੋਲੇ ਦਿਖ ਰਹੇ ਲੱਗਦੇ ਨਹੀਂ ਕੋਈ ਲੱਗਦੇ ਨਹੀਂ ਕੋਈ ਪ੍ਰੋਬਲਮ ਹੈ ਭੰਗੜਾ ਪਾਦਿਆਂ ਦੀ ਕੋਈ ਨਹੀਂ ਪ੍ਰੋਬਲਮ ਦਿਖਦੀ ਨਹੀਂ ਤੁਸੀਂ ਵੀਡੀਓ ਦੇਖੀ ਹੈ ਇਹ ਫਾਇਰ ਫਾਇਰ ਹੁੰਦੇ ਦੀ ਵੀਡੀਓ ਹਾਂਜੀ ਮੈਂ ਕੱਲ ਦੇਖੀ ਆ ਸ਼ਾਮੀ 5:00 ਵਜੇ ਹਾਂਜੀ ਜਦੋਂ ਪਹਿਲਾ ਫਾਇਰ ਹੁੰਦਾ ਦੇਖਦੇ ਮੈਂ ਤੁਸੀਂ ਕਿੱਥੇ ਨੂੰ ਫਾਇਰ ਚੱਲਦਾ ਪਿਆ ਆਪਾ ਪਹਿਲਾ ਵਾਇਰ ਜਦੋਂ ਪਹਿਲਾ ਫਾਇਰ ਚੱਲਿਆ ਕਹਿੰਦੇ ਮਾਰਿਆ ਵੀਡੀਓ ਦੇ ਵਿੱਚ ਨਜ਼ਰ ਪੈਂਦੀ ਆਦਿਆ ਵੀ ਪਹਿਲਾ ਫਾਇਰ ਉਹਨਾਂ ਦੀ ਛਾਤੀ ਤੇ ਲੱਗਾ ਤੇ ਜਦੋਂ ਡਿੱਗਦੇ ਡਿੱਗਦੇ ਉਹਨਾਂ ਨੇ ਇਸ਼ਾਰਾ ਕਰਕੇ ਵੀ ਨਾਲ ਦੇ ਬੰਦੇ ਨੂੰ ਕਿਹਾ ਵੀ ਇਹਨੇ ਗੋਲੀ ਮਾਰੀ ਉਹਨੂੰ ਪਾਜੀ ਇਸ ਬਾਰੇ ਮੈਨੂੰ ਨਹੀਂ ਪਤਾ ਨਹੀਂ ਪਤਾ ਪਾਜੀ ਥੋੜਾ ਪਰਵਾਹ ਕਿਉਂਕਿ ਕਹਿੰਦੇ ਤੁਹਾਡੇ ਪਤੀ ਸਮਾਜ ਸੇਵਕ ਸੀਗੇ ਪਿੰਡ ਵਿੱਚ ਕਾਫੀ ਬਹੁਤ ਸੰਦੂਕਾ ਦੇ ਹੈਲਪ ਕੀਤੀ ਉਹਨਾਂ ਨੇ ਉਸ ਲਈ ਉਹ ਇਨਸਾਫ ਦੀ ਮੰਗ ਕਰ ਰਹੇ ਆ ਸਾਰੇ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ ਜੋ ਵੀ ਹੈ ਕੋਈ ਉੱਥੇ ਵੀ ਜਾ ਲੱਗ ਗਿਆ ਉਹਨਾਂ ਨੇ ਇਹੀ ਗੱਲ ਕਹੀ ਜੀ ਹੂੰ ਕਿਉਂ ਪਿੰਡ ਕਹਿੰਦੇ ਕਿ ਨਹੀਂ ਮੈਂ ਨਾਲ ਲੈ ਕੇ ਗਿਆ ਇੱਥੇ ਵੀ ਇਸ਼ਾਰੇ ਦੇ ਘਰ ਅਟੈਕ ਹੋ ਗਿਆ ਜਦੋਂ ਵੀ ਆ ਬਿਨਾ ਕਿਸੇ ਨਹੀਂ ਤੁਹਾਨੂੰ ਚਾਕੂ ਨਾਲ ਅਟੈਕ ਹੋ ਗਿਆ ਜਦੋਂ ਤੇ ਮੈਂ ਨਾਲ ਸੀ ਨਾਲ ਜਦੋਂ ਮੈਂ ਤਾਂ ਸੁਰਤ ਨਹੀਂ ਸਿੱਖਦਾ ਤੇ ਉਹਨਾਂ ਦਾ ਤੁਸੀਂ ਫਾਰਡਰ ਜਿਹੜਾ ਕਹਿ ਰਹੇ ਹੋ ਤੇ ਜਿਹੜਾ ਆਪਣਾ ਪਿੰਡ ਦਾ ਜਿਹੜਾ ਕਾਫੀ ਵੱਡਾ ਦਾਇਰਾ ਜਿਹਨੇ ਧਰਨਾ ਲਗਾਇਆ ਸੀ 2-250 ਕੁੜੀਆਂ ਬੰਦੇ ਅੱਜ ਇਕੱਠੇ ਹੋਏ ਸੀ ਉਹ ਵਾਰ-ਵਾਰ ਇਹ ਕਿਉਂ ਗੱਲ ਕਹਿ ਰਹੇ ਆ ਵੀ ਉਹਨਾਂ ਨੂੰ ਗੋਲੀ ਮਾਰੀ ਗਈ ਭਾਜੀ ਮੈਂ ਵੀ ਵੀਡੀਓ ਚ ਦੇਖਿਆ ਪਤਾ ਨਹੀਂ ਭਾਜੀ ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ ਆਲੇ ਦੁਆਲੇ ਨਾਲ ਦੇ ਪਿੰਡਾਂ ਦੇ ਸਰਪੰਚ ਵੀ ਉੱਥੇ ਪਹੁੰਚੇ ਨੇ ਉਹ ਵੀ ਕਾਰਵਾਈ ਦੀ ਮੰਗ ਕਰ ਰਹੇ ਨੇ ਤ੍ਰੇਤਾ ਪਿੰਡ ਦੇ ਸਰਪੰਚ ਪਹੁੰਚੇ ਹੋਏ ਸੀਗੇ ਹੋਰ ਤੇ ਆਮ ਤਿਆਰੀਆਂ ਕਰ ਰਹੇ ਸੀ ਵੀ ਇੱਕ ਦੂਜੇ ਨੂੰ ਫੋਨ-ਕਾਲ ਤੇ ਇਕੱਠੇ ਹੋ ਰਿਹਾ ਜੀ ਵੀ ਜਿਹੜੇ ਬਿੱਟੂ ਭਾਜੀ ਸੀਗੇ ਆਪਣੇ ਪਰਮਜੀਤ ਭਾਜੀ ਸੀਗੇ ਵੀ ਬਹੁਤ ਇੱਕ ਵੱਡੇ ਸਮਾਜ ਦੇ ਵੀ ਸੀ ਵੀ ਬਹੁਤ ਜਿਹੜਾ ਵੱਡਾ ਪਿੰਡ ਤੋਂ ਘਾਟਾ ਇਲਾਕੇ ਨੂੰ ਆਇਆ ਭਾਜੀ ਕੀ ਹੁਣ ਕਸੀਂ ਕਹਿ ਸਕਦੇ ਸਾਡੀ ਤਾਂ ਕੋਸ ਨਹੀਂ ਕਾ ਸਾਡੀ ਭਾਜੀ ਕੋਈ ਸਾਡੇ ਤਾਂ ਹੱਥਾਂ ਚ ਹੋ ਜਾ ਜਿੱਦਾਂ ਹੁਣ ਕਹੇ ਨੂੰ ਤਾਂ ਜੋ ਮਾਰ ਚ ਰੇ ਆ ਮੇਰੇ ਗੋਲੀਆਂ 3-4 ਚੱਲੀਆਂ ਪੁਲਿਸ ਵੱਲੋਂ ਕੋਈ ਬਿਆਨ ਲੈ ਕੇ ਤੁਹਾਡੇ ਆਏ ਆ ਹੁਣ ਦੇਖ ਪੁਲਿਸ ਜੀ ਤੁਹਾਡੇ ਬਿਆਨ ਲੈ ਕੇ ਹਾਂਜੀ ਹਾਂਜੀ ਭਾਜੀ ਲੈ ਗਏ ਆ ਤੁਸੀਂ ਦੱਸਿਆ ਉਹ ਕੋ ਫਾਇਰਿੰਗ ਹੋਈ ਨਹੀਂ ਭਾਜੀ ਭਾਜੀ ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ ਮੈਨੂੰ ਪਤਾ ਹੀ ਨਹੀਂ ਭਾਜੀ ਫਾਇਰਿੰਗ ਹੋਈ ਵੀਡੀਓ ਦੇ ਵਿੱਚ ਤਾਂ ਸਾਫ਼ ਨਜ਼ਰ ਆ ਰਿਹਾ ਹਾਂਜੀ ਮੈਂ ਵੀ ਦੇਖਿਆ ਪਰ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਭਾਜੀ ਮੈਨੂੰ ਪਤਾ ਹੀ ਨਹੀਂ ਲੱਗਾ ਕੋਈ ਨਾ ਜਿਹੜਾ ਬੌਂਦਲਾ ਕਾਇਆ ਪੁਲਿਸ ਨੇ ਕਿਸੇ ਬੰਦੇ ਦੇ ਪਿੰਡ ਦੇ ਬਿਆਨ ਦਰਜ ਨਹੀਂ ਕੀਤੇ ਕਿ ਮੁਕੱਦਮਾ ਦਰਜ ਕੀਤਾ ਜਾਵੇ ਭਗਵੰਤਬਾਨ ਸਰਕਾਰ ਕਹਿ ਰਹੀ ਆ ਵੀ ਗੋਲੀ ਜਿਹੜੀ ਸ਼ਰਯਾਮ ਜਲਾਣੀ ਇਹ ਜਿਹੜੀ ਬਸ ਸਭ ਤੋਂ ਵੱਡਾ ਗੁਨਾਹ ਹੈ ਹਾਂਜੀ ਭਾਈ ਜੀ ਇਹ ਤਾਂ ਗੱਲ ਹੈਗੀ ਹੈ ਪਰ ਜਦੋਂ ਤੂੰ ਬਾਂਸਲ ਚੱਕ ਦੇਸ ਰਾਜ ਤੋਂ ਭਜੀ ਠੀਕ ਹੈ ਅੱਜ ਅਸੀਂ ਬੜੀ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਏ ਆ ਕਿ ਸਾਡੇ ਨੇਕ ਦਿਲ ਇਨਸਾਨ ਸਾਡੇ ਸਰਪੰਚ ਸਾਹਿਬ ਸ਼੍ਰੀ ਪਰਮਜੀਤ ਪੰਮੀ ਜਿਹੜਾ ਸਾਨੂੰ ਸਦਾ ਲਈ ਵਿਛੋੜਾ ਦੇ ਗਿਆ ਆ ਜੋ ਕਿ ਸਾਨੂੰ ਕਿਹਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਪੈਣਾ ਅਚਾਨਕ ਮੌਤ ਹੋਈ ਆ ਪਰ ਹੁਣ ਜਦੋਂ ਅਸੀਂ ਕੱਲ ਦੀ ਵੀਡੀਓ ਦੇਖ ਰਹੇ ਹਾਂ ਜਿਹਦੇ ਵਿੱਚ ਸਾਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਨਾਲ ਮੌਤ ਹੋਈ ਆ ਕਿ ਇਹ ਪਤਾ ਲੱਗ ਰਿਹਾ ਕਿ ਉਹਨੂੰ ਸਾਫ਼ ਸਾਡੀ ਸਾਹਮਣੇ ਨਜ਼ਰਾਂ ਦੇ ਗੋਲੀ ਮਾਰੀ ਗਈ ਆ ਗੋਲੀ ਮਾਰਨ ਵਾਲਾ ਵੀ ਸਾਫ਼ ਦਿਖਾਈ ਦੇ ਰਿਹਾ ਹੈ ਗੋਲੀ ਉਹ ਵੱਜਦੀ ਵੀ ਸਾਫ਼ ਦਿਖਾਈ ਦੇ ਰਹੀ ਹੈ ਕੋਲਕੜੇ ਬੰਦੇ ਵੀ ਹੱਸ ਰਹੇ ਆ ਕੋਲ ਚੱਕਣ ਦੀ ਉਹਨੇ ਕੋਈ ਕੋਸ਼ਿਸ਼ ਨਹੀਂ ਕੀਤੀ ਗਈ ਸਾਰਾ ਕੁਝ ਮਿਲੀ ਭੁਗਤ ਨਾ ਹੋਇਆ ਗਿਆ ਹੈ ਜੀ ਸਾਡੇ ਨਾਲ ਸਾਡੇ ਪੂਰੇ ਪਿੰਡ ਨਾਲ ਇੰਨਾ ਵੱਡਾ ਧੋਖਾ ਕੀਤਾ ਗਿਆ ਸਾਨੂੰ ਗੁੰਮਰਾਹ ਕਰਕੇ ਕਿ ਅਸੀਂ ਦੱਸ ਨਹੀਂ ਸਕਦੇ ਬਿਆਨ ਨਹੀਂ ਕਰ ਸਕਦੇ ਇਹ ਸਾਡੇ ਨਾਲ ਕਿੰਨਾ ਧੋਖਾ ਕੀਤਾ ਗਿਆ ਜੀ ਜਿਹੜਾ ਵੀ ਧਰਨਾ ਸ਼ੁਰੂ ਕੀਤਾ ਗਿਆ ਇਹਦਾ ਕਾਰਨ ਕੀ ਹੈ ਇਹਦਾ ਕਾਰਨ ਇਹੀ ਆ ਕਿ ਉਸ ਬੰਦੇ ਨੇ ਸਾਡੇ ਲਈ ਇੰਨਾ ਕੁਝ ਕੀਤਾ ਕਰ ਪਰਤੀ ਸਾਡੇ ਲਈ ਇੰਨਾ ਕੁਛ ਕੀਤਾ ਕਿ ਅਸੀਂ ਉਹਦਾ ਦੇਣਾ ਨਹੀਂ ਦੇ ਸਕਦੇ ਅਸੀਂ ਸਿਰਫ ਪ੍ਰਸ਼ਾਸਨ ਕੋਲ ਇੰਨੀ ਕੇ ਮੰਗ ਕਰਦੇ ਹਾਂ ਕਿ ਉਹਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿੰਨਾ ਕੇ ਸਾਥ ਹੋ ਸਕਦਾ ਸੀ ਉਹਦੇ ਲਈ ਕਰਾਂਗੇ ਬਸ ਅਸੀਂ ਇਹੀ ਚਾਹੁੰਦੇ ਹਾਂ ਕਿ ਲੱਗਦਾ ਪਰਿਵਾਰ ਵਾਲਿਆਂ ਨੂੰ ਡਰਾਇਆ ਗਿਆ ਆ ਜਾਂ ਕੋਈ ਹੋਰ ਕਾਰਨ ਆ ਵੀ ਜਿਹੜਾ ਉਹ ਬੋਲ ਨਹੀਂ ਰਿਹਾ ਬਿਲਕੁਲ ਜੀ ਹੋ ਸਕਦਾ ਕਿਉਂਕਿ ਪਰਿਵਾਰ ਨੂੰ ਡਰਾਇਆ ਵੀ ਜਾ ਸਕਦਾ ਹੈ ਹੋ ਸਕਦਾ ਉਹ ਮਜਬੂਰੀ ਨੂੰ ਕਿਸੇ ਨੇ ਨਹੀਂ ਅੱਗੇ ਆ ਰਹੇ ਪਰ ਅਸੀਂ ਅੱਗੇ ਆ ਰਹੇ ਆ ਕਿਉਂਕਿ ਸਾਡੇ ਉਹ ਦਿਲਾਂ ਦੀ ਧੜਕਣ ਸੀਗੀ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਤੁਸੀਂ ਇਸ ਮਾਮਲੇ ਨੂੰ ਲਾ ਕੇ ਇਸ ਇਸੇ ਮਾਮਲੇ ਨੂੰ ਲੈ ਕੇ ਹਜੇ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਮਿਲੇ ਸਿਰਫ ਫੋਨ ਤੇ ਗੱਲ ਹੋਈ ਸੀ ਸਾਡੀ ਪੁਲਿਸ ਪ੍ਰਸ਼ਾਸਨ ਨਾਲ ਉਹਨਾਂ ਨੇ ਕਿਹਾ ਸਾਨੂੰ ਜਿੰਨੀ ਤੱਕ ਲੈਕਤੀ ਸ਼ਿਕਾਇਤ ਨਹੀਂ ਆਉਂਦੀ ਅਸੀਂ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰਦਾ ਬਿਲਕੁਲ ਜੀ ਨਾਲ ਆਪਸ ਦਾ ਇਹਨਾਂ ਦਾ ਕੋਈ ਪੈਸੇਪ ਜੇ ਹੋਇਆ ਪਰ ਜਿਹੜੀ ਉਹ ਸ਼ਰੇਆਮ ਗੋਲੀਆਂ ਚੱਲ ਰਹੀਆਂ ਸਰਕਾਰਾਂ ਦਾ ਕਹਿ ਰਹੀਆਂ ਵੀ ਜਿਹੜਾ ਇਹ ਕਲਚਰ ਬਿਲਕੁਲ ਗਲਤ ਹੈ ਤੇ ਮੌਕੇ ਤੇ ਇਮੀਡੀਏਟਲੀ ਪਰਚਾ ਦਰਜ ਹੋਣਾ ਚਾਹੀਦਾ ਬਿਲਕੁਲ ਜੀ ਬਿਲਕੁਲ ਇੱਕ ਥਰਡ ਪਰਸਨ ਆ ਕੇ ਸਾਡੇ ਪਿੰਡ ਵਿੱਚ ਸ਼ਰੇਆਮ ਪਿਸਟਲ ਕੱਢ ਕੇ ਫਾਇਰ ਕਰ ਗਿਆ ਉਹ ਨਹੀਂ ਜਾਣੀਏ ਚਲੋ ਅੱਜ ਸਰਪੰਚ ਸਾਹਿਬ ਨੂੰ ਨਹੀਂ ਵੀ ਪੈਸੇ ਚੋਗ ਰਹੇ ਹੋ ਬੱਚਿਆਂ ਨੂੰ ਲੱਗ ਜਾਂਦੀ ਫੇਰ ਕੌਣ ਜ਼ਿੰਮੇਵਾਰ ਸੀ ਇਹਦਾ ਘਟਨਾ ਕਦੋਂ ਦੀ ਇਹ ਭਾਜੀ 17 ਨਾਈਟ ਦੀ ਆ ਘਟਨਾ 17 ਫਰਵਰੀ ਸੰਸਕਾਰ ਦੂਜੇ ਦਿਨ ਸੰਸਕਾਰ ਹੋ ਗਿਆ ਭਾਜੀ ਗੋਲੀ ਚੱਲੀ ਉਸ ਟਾਈਮ ਤੇ ਪੁਲਿਸ ਨੂੰ ਸੂਚਨਾ ਕਿਸ ਨੇ ਦਿੱਤੀ ਹੈ ਪੁਲਿਸ ਮੌਕੇ ਤੇ ਪਹੁੰਚੀ ਜਾਂ ਨਹੀਂ ਕੁਝ ਨਹੀਂ ਪੁਲਿਸ ਨੂੰ ਕਿਸੇ ਨੇ ਸੂਚਨਾ ਨਹੀਂ ਦਿੱਤਾ ਕਿਉਂਕਿ ਗੁੰਮਰਾਹ ਕਰ ਦਿੱਤੇ ਸੀ ਨਹੀਂ ਘਰੇ ਹੀ ਪ੍ਰੋਗਰਾਮ ਚੱਲ ਰਿਹਾ ਸੀ ਹਾਂਜੀ ਇੰਜ ਭਾਜੀ ਕੀ ਪ੍ਰੋਗਰਾਮ ਕੀ ਸੀਗੇ ਜਿੱਥੇ ਕਰੋ ਜੀ ਜਾਗੋ ਦਾ ਪ੍ਰੋਗਰਾਮ ਸੀ ਜੀ ਨਾਈਟ ਜਾਗੋ ਦਾ ਪ੍ਰੋਗਰਾਮ ਸੀ ਭੰਗੜਾ ਵਗੈਰਾ ਪੈ ਰਿਆ ਸੀ ਡੀਜੇ ਦੇ ਉੱਤੇ ਕਿਉਂਕਿ ਮੇਨ ਜੇ ਦੇਖਿਆ ਜਾਵੇ ਆਪਾਂ ਜੇ ਆਪਾਂ ਨੂੰ ਗਵਾਹਾਂ ਦੀ ਲੋੜ ਪੈਂਦੀ ਉੱਥੇ ਮੇਨ ਮੋਰੇ ਸਟੂਡੀਓ ਵਾਲਾ ਪਹਿਲੀ ਗੱਲ ਤਾਂ ਫਿਲਮ ਬਣਾ ਰਿਹਾ ਸਮਾਟਰ ਲਕਾਉਣ ਦਾ ਮੈਟਰ ਕੀ ਮਾਮਲਾ ਲਕਾਉਣ ਦਾ ਮੈਟਰ ਇਹੀ ਆ ਜੀ ਇੱਕ ਤਾਂ ਮੀਡਲ ਕਲਾਸ ਬੰਦਾ ਸੀਗਾ ਜੀ ਹਾਂ ਠੀਕ ਹੈ ਜੀ ਮੀਡਲ ਕਲਾਸ ਬੰਦਾ ਸੀ ਉਹਨੂੰ ਹਰ ਕੋ ਨੂੰ ਮੀਡਲ ਕਲਾਸ ਦਬਾਉਣ ਦੀ ਕੋਸ਼ਿਸ਼ ਕਰਦੇ ਹੀ ਆ ਜੀ ਟੇਡ ਦਾ ਮੋਰੀ ਬੰਦਾ ਸੀ ਜਿਹੜਾ ਸਮਾਜ ਸੇਵੀ ਸੀਗਾ ਬਹੁਤ ਬਹੁਤ ਸਮਾਜ ਪ੍ਰ ਪਿੰਡ ਦੇ ਵਿੱਚ ਚਰਚਾ ਹੋਈ ਵੀ ਉਹਨੂੰ ਗੋਲੀ ਲੱਗੀ ਆ ਜਾਂ ਬਿਲਕੁਲ ਜੀ ਬਿਲਕੁਲ ਪਿੰਡ ਵਿੱਚ ਅੰਦਰ ਖਾਤੇ ਸਾਰਿਆਂ ਦੀ ਚਰਚਾ ਸੀ ਮੰਨਾ ਦੇ ਵਿੱਚ ਇਹ ਗੱਲ ਸੀਗੀ ਵੀ ਉਹਨਾਂ ਕੁਝ ਨਾ ਕੁਝ ਇਦਾਂ ਹੋਇਆ ਪਰ ਕੋਈ ਮੋਰੇ ਨਹੀਂ ਆ ਕੇ ਬੋਲ ਰਿਹਾ ਸੀਗਾ ਸਿਰਫ ਡਰ ਦੇ ਮਾਰੇ ਜਦੋਂ ਉਹ ਪਰਿਵਾਰ ਨੂੰ ਡਰਾ ਸਕਦੇ ਤਾਂ ਇੱਥੇ ਕਿਸੇ ਨੂੰ ਵੀ ਡਰਾ ਸਕਦੇ ਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਸ ਦਿਨ ਰਾਤ ਨੂੰ ਉਹ ਹੁਣ ਮਤਲਬ ਇੱਥੇ ਸ਼ਰਿਆਮ ਘੁੰਮ ਰਹੇ ਆ ਜਾਂ ਇੱਥੇ ਫਰਾਰ ਹੋ ਚੁੱਕੇ ਨੇ ਨਹੀਂ ਜੀ ਉਹ ਸ਼ਰਿਆਮ ਹੁਣ ਨਹੀਂ ਘੁੰਮ ਰਹੇ ਉਹ ਇੱਥੇ ਦੇਖ ਉਸੇ ਰਾਤ ਨੂੰ ਗਾਇਬ ਕਰ ਦਿੱਤਾ ਗਿਆ ਸੀ ਜਿੰਨ ਗੋਲੀ ਚਲਾਈ ਆ ਬੰਦੇ ਨੇ ਕੋ ਬੜੇ ਪਿੰਡ ਦਾ ਕਹਿ ਰਿਹਾ ਜੀ ਜੇਈ ਬਿੱਟੂ ਜੇਈ ਦਾ ਮੁੰਡਾ ਵਿਜੀਵਿਭਾਗ ਦੇ ਜੀ ਹਲਕੀ ਨੇ ਕਾਰਗਰਦਕੇ ਛੱਡ ਚੁੱਕੇ ਬਈ ਇਹ ਇਹਦਾ ਨਹੀਂ ਸਾਨੂੰ ਪਤਾ ਕੁਝ ਵੀ ਕੀ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ ਕਦੋਂ ਵਾਇਰਲ ਹੋਈ ਤੁਹਾਨੂੰ ਕਦੋਂ ਪਤਾ ਲੱਗਾ ਇਹ ਸਾਨੂੰ ਕੱਲ ਨਾ ਫੇਸਬੁੱਕ ਤੇ ਸਾਡੀ ਪਿੰਡ ਦੀ ਆਈਡੀ ਬਣੀ ਹੋਈ ਆ ਉਸ ਦੇ ਉਸ ਫੇਸਬੁੱਕ ਆਈਡੀ ਤੇ ਸਾਨੂੰ ਸ਼ਰਿਆਮ ਇੱਕ ਮੈਂ ਸੀ ਆਇਆ ਆ ਫੋਰਨ ਕੰਟਰੀ ਅਮਰੀਕਾ ਦੇ ਉੱਤੋਂ ਵੀ ਸਾਰੇ ਚੱਕ ਦੇ ਰਾਜ ਦੇ ਬੰਦੇ ਨ ਮਾਰਦੇ ਆ ਵੀ ਇਹਨਾਂ ਦੇ ਸਰਪੰਚ ਨੂੰ ਸ਼ਰੇਆਮ ਗੋਲੀ ਮਾਰੀ ਆ ਸਰਪੰਚਣੀ ਨੇ ਪੈਸੇ ਖਾ ਲਏ ਆ ਵੀ ਕੋਈ ਬੰਦਾ ਬੋਲ ਨਹੀਂ ਰਿਹਾ ਜਾਦਸੀ ਉਸ ਮੈਸੇਜ ਨੂੰ ਵੜ ਕੇ ਉਸ ਬੰਦੇ ਨਾਲ ਮਾਰਤਾ ਲਾਭ ਕੀਤਾ ਤੇ ਉਹ ਬੰਦੇ ਨੇ ਕਿਹਾ ਵੀ ਆਪਾਂ ਕਿਸੇ ਦਾ ਵਿਆਹ ਨਹੀਂ ਖਰਾਬ ਕਰਨਾ ਉਹਨਾਂ ਦੇ ਤੁਹਾਨੂੰ ਚੈਲੰਜ ਕੀਤਾ ਗਿਆ ਚੈਲੰਜ ਕੀਤਾ ਗਿਆ ਜੀ ਕੀ ਮੰਗ ਕਰਦੇ ਅਸੀਂ ਪ੍ਰਸ਼ਾਸਨ ਕੋਲ ਇਹ ਹੀ ਮੰਗ ਕਰਦੇ ਕਿ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਦਾ ਬੇਟਾ ਇਹਦਾ ਬੇਟਾ ਵੀ ਮੌਕੇ ਤੇ ਮੌਜੂਦ ਸੀਗਾ ਤੁਸੀਂ ਦੱਸਦੇ ਬੇਟਾ ਮੌਜੂਦ ਸੀ ਜੀ ਬੇਟੇ ਨੂੰ ਪਤਾ ਆ ਉਹ ਬੇਟੇ ਨੂੰ ਵੀ ਹੁਣ ਬੱਚੇ ਦੀ ਕੋਈ ਕਹਿੰਦੇ ਕੋਈ ਵਾਈ ਰੱਖ ਨਹੀਂ ਰਿਹਾ ਬੱਚੇ ਨੂੰ ਵੀ ਡਰਾ ਲਿਆ ਗਿਆ ਬੱਚੇ ਨੇ ਸਾਰੇ ਸਕੂਲ ਦੇ ਵਿੱਚ ਪੰਜ ਤਿੰਨ ਚਾਰ ਦਿਨ ਵੀਰ ਚੁੱਕੇ ਆ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਆਪਸ ਦੇ ਵਿੱਚ ਇਹਨਾਂ ਦਾ ਕਿਤੇ ਨਾ ਕਿਤੇ ਕਿਸੇ ਵੀ ਤਰੀਕੇ ਨਾਲ ਪੈਸੇ ਨਾਲ ਕਹੀਏ ਜਾਂ ਦਬਲਵਾ ਕਹੀਏ ਪੈਚਅਪ ਹੋ ਚੁੱਕਾ ਜੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਅਗਲਾ ਸਟੈਪ ਪਿੰਡ ਵਾਲਿਆਂ ਦਾ ਕੀ ਹੋਏਗਾ ਅਗਲਾ ਸਟੈਪ ਸਾਡਾ ਜੀ ਅਸੀਂ ਅਸੀਂ ਕਾਰਵਾਈ ਜ਼ਰੂਰ ਕਰਾਵਾਂਗੇ ਸਾਡੀ ਜਿੱਥੇ ਤੇ ਬਾਹ ਲੱਗੀ ਅਸੀਂ ਜ਼ਰੂਰ ਲਾਵਾਂਗੇ ਜੀ ਕਿੰਨੇ ਬੱਚੇ ਇਹਨਾਂ ਦੇ ਦੋ ਬੱਚੇ ਆ ਜੀ ਕਿੰਨੇ ਕਿੰਨੇ ਉਮਰ ਦੇ ਆ ਇੱਕ 7ਵੀਂ ਕਲਾਸ ਪੜਦਾ ਇੱਕ 9ਵੀਂ ਕਲਾਸ ਪੜਦਾ ਜੀ ਓਕੇ ਜੇ ਕੀ ਫਤਿਹ ਸਾਡਾ ਪਰਮਜੀਤ ਪੰਮੀ ਵੀਰ ਜੋ ਕਿ ਸਮਾਜ ਸੇਵੀ ਕੰਮ ਕਰਦਾ ਸੀ ਸਮਾਜ ਸੇਵੀ ਇਨਸਾਨ ਸੀਗਾ ਜੋ ਕਿ ਕਾਫੀ ਸਾਲਾਂ ਤੋਂ ਤਕਰੀਬਨ ਸਾਡੇ ਜਾਣਨ ਅਨੁਸਾਰ 10 ਸਾਲ ਹੋ ਗਏ ਉਸ ਨੂੰ ਇਸ ਸੇਵਾ ਦੇ ਵਿੱਚ ਜੂਝਦੇ ਹੋਏ ਨੂੰ ਜਿੱਥੇ ਕਿਤੇ ਵੀ ਸਾਡੇ ਸਮਾਜ ਨੂੰ ਲੋੜ ਪੈਂਦੀ ਸੀਗੀ ਸਾਡਾ ਵੀਰ ਪੰਮੀ ਹੱਕ ਠੋਕ ਕੇ ਨਾਲ ਆ ਕੇ ਖੜ ਜਾਂਦਾ ਸੀ ਇੱਕ ਜਾਗਦੀ ਜ਼ਮੀਰ ਵਾਲਾ ਇਨਸਾਨ ਸੀ ਉਸ ਨੂੰ ਇਹ ਨਹੀਂ ਸੀਗਾ ਵੇ ਮੇਰੇ ਪਿੰਡ ਦਾ ਮੈਟਰ ਆ ਜਾਂ ਸਾਡੇ ਏਰੀਆ ਦਾ ਮੈਟਰ ਆ ਮੈਂ ਸਰਪੰਚ ਸੁਖਵੀਰ ਸਿੰਘ ਧਲੇਤੇ ਤੋਂ ਇੱਕ ਜਾਗਦੀ ਜ਼ਮੀਰ ਵਾਲੇ ਇਨਸਾਨ ਦੇ ਔਰ ਸਮਾਜ ਸੇਵੀ ਇਨਸਾਨ ਦੇ ਮਗਰ ਆ ਕੇ ਅੱਜ ਸਾਨੂੰ ਪੈਰਬਾਈ ਕਰਨੀ ਪੈ ਰਹੀ ਆ ਕਿਉਂਕਿ ਉਸ ਦੇ ਪਰਿਵਾਰ ਨੂੰ ਧੱਕੇ ਨਾਲ ਦਬਾਇਆ ਜਾ ਰਿਹਾ ਪਤਾ ਨਹੀਂ ਕਿਸ ਦਬਾਅ ਹੇਠ ਪਰਿਵਾਰ ਕਾਰਵਾਈ ਨਹੀਂ ਕਰਾਉਣਾ ਚਾਹੁੰਦਾ ਜਦੋਂ ਅਸੀਂ ਵੀਡੀਓ ਦੇਖੀ ਸਾਡੇ ਹਿਰਦੇ ਬਲਉਂਦਰੇ ਗਏ ਬੇ ਇੱਕ ਸਮਾਜ ਸੇਵੀ ਇਨਸਾਨ ਦੇ ਨਾਲ ਕਿਸ ਤਰ੍ਹਾਂ ਦੀ ਮੌਤ ਹੋਈ ਆ ਇੱਕ ਜਾਗਦੀ ਜ਼ਮੀਰ ਵਾਲੇ ਦੀ ਕਿਸ ਤਰ੍ਹਾਂ ਦੀ ਮੌਤ ਹੋਈ ਇੱਕ ਬੋਲਣ ਵਾਲਾ ਸਾਡੇ ਏਰੀਏ ਦੇ ਵਿੱਚ ਚੱਕ ਦੇ ਰਾਤ ਤੋਂ ਇੱਕ ਆਵਾਜ਼ ਉੱਠਦੀ ਪਈ ਸੀ ਜਿਹਦੇ ਨੂੰ ਸਦਾ ਲਈ ਖਮਸ਼ੋ ਸਦਾ ਲਈ ਖਮੋਸ਼ ਕਰ ਦਿੱਤਾ ਗਿਆ ਤੁਸੀਂ ਦੇਖਿਆ ਹੋਣਾ ਪਿੰਡਾਂ ਵਿੱਚ ਸਰਪੰਚ ਦਾ ਬਹੁਤ ਬਣਦੇ ਆ ਪਰ ਕੋਈ ਬੋਲਦਾ ਕੋਈ ਨਹੀਂ ਬੋਲਦਾ ਮੇਰਾ ਵੀਰ ਪਹਿਲਾਂ 5 ਸਾਲ ਪਾਂਚੀ ਚਿਰਿਆ ਔਰ ਇਸ ਵਾਰ ਫਿਰ ਲੋਕਾਂ ਦੇ ਬਹੁਮਤ ਦੇ ਨਾਲ ਉਸ ਨੂੰ ਸਰਪੰਚ ਬਣਾਇਆ ਗਿਆ ਔਰ ਜੁम्मेवार ਇਨਸਾਨ ਸੀਗਾ ਸਾਨੂੰ ਕਈ ਵਾਰੀ ਟੱਕਰ ਨਾਲ ਫਲੋਰ ਵੀ ਟੱਕਰ ਦੇ ਰਹਿਣਾ ਔਰ ਕਹਿਣਾ ਸਰਪੰਚਾ ਕਿੱਦਾਂ ਮੈਂ ਕਹਣਾ ਵੀ ਠੀਕ ਆ ਉਹਦੇ ਨੇ ਕਹਿਣਾ ਵੀ ਨਸ਼ਾ ਪਤਾ ਕਿੱਦਾਂ ਕਹਿੰਦਾ ਵੀ ਮੈਂ ਕਿਹਾ ਭਾਈ ਤੂੰ ਵੀ ਧਿਆਨ ਰੱਖ ਮੈਂ ਵੀ ਰੱਖਦਾ ਰਲ ਮਿਲ ਕੇ ਚੱਲਦੇ ਸੀਗੇ ਪਰ ਅੱਜ ਸਾਡੀ ਇਦਾਂ ਲੱਗਦਾ ਵੀ ਸਾਡਾ ਹਿਰਦੇ ਯਾਨੀ ਕਿ ਤੋਈ ਬੋ ਆਪਾਂ ਬੋਲਣਾ ਚਾਹੁੰਦੇ ਪਰ ਬੋਲ ਨਹੀਂ ਹੁੰਦੇ ਹੈਗੇ ਸ਼ਬਦ ਵੀ ਕਿਹੜੇ ਸ਼ਬਦਾਂ ਨਾਲ ਅੱਜ ਦੁਆ ਕਰੀਏ ਜਿਹੜੇ ਸਮਾਜ ਲਈ ਉਹ ਖੜਦਾ ਰਿਹਾ ਜੇ ਸਮਾਜ ਲਈ ਉਸਨੇ ਆਪਣੀ ਜਾਨ ਦਾਅ ਤੇ ਲਾ ਰੱਖੀ ਸੀ ਅੱਜ ਪ੍ਰੀ ਪਲੈਨਿੰਗ ਤੌਰ ਤੇ ਉਹਦੀ ਹੱਤਿਆ ਕੀਤੀ ਗਈ ਆ ਉਸ ਨੂੰ ਵਿਆਹ ਦੇ ਵਿੱਚ ਸੱਦਿਆ ਗਿਆ ਚਲੋ ਸੱਦ ਲਿਆ ਔਰ ਜਾਂਦਾ ਮੇਰੀ ਵੀ ਦੱਸ ਕੇ ਗਿਆ ਵੀ ਮੈਨੂੰ ਇਸ ਬੰਦੇ ਨੇ ਮਾਰਿਆ ਤੁਸੀਂ ਵੀਡੀਓ ਚ ਦੇਖਿਓ ਹੱਥ ਕਰਕੇ ਦੱਸਦਾ ਵੀ ਆਹ ਬੰਦੇ ਨੇ ਗੋਲੀ ਮਾਰੀ ਆ ਔਰ ਜਦੋਂ ਉਸ ਨੂੰ ਮੌਤ ਤੋਂ ਪਹਿਲਾਂ ਇਸ਼ਨਾਨ ਕਰਾਇਆ ਜਾਂਦਾ ਉਹਨੂੰ ਤੁਹਾਨੂੰ ਲੋਕਾਂ ਨੇ ਪੁੱਛਿਆ ਵੀ ਕਾਹਦਾ ਨਿਸ਼ਾਨ ਆ ਉਸ ਨੂੰ ਕਹਿੰਦੇ ਫੋੜਾ ਪੈਂਚ ਨਹੀਂ ਹੋਇਆ ਸੀਗਾ ਫੋੜਾ ਪੈਂਚ ਨਹੀਂ ਮੋਡਿਆਂ ਦੇ ਪਿਛਲੇ ਪਾਸੇ ਹੋ ਸਕਦਾ ਮੋਰੇ ਹੋ ਸਕਦਾ ਦੋਨਾਂ ਬਾਸੇ ਨਹੀਂ ਹੋ ਸਕਦਾ ਜਲਦ ਤੋਂ ਜਲਦ ਉਸ ਨੂੰ ਲੂਣ ਦੀ ਕੋਸ਼ਿਸ਼ ਕੀਤੀ ਗਈ ਉਸ ਦੀ ਚਿਤਾ ਨੂੰ ਡੀਜ਼ਲ ਤੇਲ ਪਾ ਪਾ ਲੂਇਆ ਗਿਆ ਜਿਹੜੇ ਬੰਦੇ ਡੀਜ਼ਲ ਤੇਲ ਪਾ ਰਹੇ ਸੀ ਉਹਨਾਂ ਦੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਉਂਕਿ ਉਹਦੇ ਮਗਰ ਕੋਈ ਹੈ ਨਹੀਂ ਸੀ ਇੰਨਾ ਉਹਦਾ ਪਰਿਵਾਰ ਪਿੰਡ ਇੰਨਾ ਵੱਡਾ ਉਹਦਾ ਪਰਿਵਾਰ ਆ ਡੀਜ਼ਲ ਤੇਲ ਪਰਪਰ ਲੁਆ ਗਿਆ ਔਰ ਉਸਦੀ ਆਸਤ ਨੂੰ ਪਾਣੀ ਛਰਕ ਛਰਕ ਗਏ ਉਹਦੀ ਆਸ ਚ ਚੁਗੀ ਗਈ ਕਿਉਂ ਕਿਹੜੀਆਂ ਤਾਕਤਾਂ ਉਹਦੇ ਪਿੱਛੇ ਕੰਮ ਕਰ ਰਹੀਆਂ ਸੀ ਕਿਹੜਾ ਐਡਾ ਪੈਸਾ ਉਹਦੇ ਪਿੱਛੇ ਕੰਮ ਕਰ ਰਿਆ ਸੀਗਾ ਪਬਲਿਕ ਬੇਸ ਤੇ ਆ ਕੇ ਬੰਦਾ ਗੋਲੀ ਚਲਾਉਂਦਾ ਆ ਭਵਾਨਤਮਨ ਤਾਂ ਸਰ ਕਹਿੰਦੇ ਵੇ ਸਾਡੇ ਕੋਲ ਵੀਡੀਓ ਆ ਜਾਵੇ ਵੇ ਅਸੀਂ ਗੋਲੀ ਚਲਾਉਂਦੇ ਕਿਸੇ ਬੰਦੇ ਦੀ ਪਬਲਿਕ ਵੇਤ ਤੇ ਵੀ ਅਸੀਂ ਉੱਥੇ ਕਾਰਵਾਈ ਕਰ ਦਿੰਨੇ ਆ ਅੱਜ ਪੂਰਾ ਪਿੰਡ ਬੈਠਾ ਪਬਲਿਕ ਵੇਤ ਤੇ ਬੰਦਾ ਗੋਲੀ ਚਲਾ ਕੇ ਸਾਡੇ ਵੀਰ ਦੀ ਹੱਤਿਆ ਕਰ ਜਾਂਦਾ ਪਰ ਹਾਲੇ ਤੱਕ ਪ੍ਰਸ਼ਾਸਨ ਸੁੱਤਾ ਪਿਆ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ ਵੀ ਕੋਈ ਦੇਖਿਆ ਜਾਂਦਾ ਵੀਡੀਓ ਚੈੱਕ ਕੀਤੀ ਜਾਂਦੀ ਜਾਂ ਕੋਈ ਵੀ ਸੀਆਈਡੀ ਰਿਪੋਰਟ ਆਉਂਦੀ ਇੰਨੀ ਤਕੜੀਆਂ ਹੁੰਦੀਆਂ ਵੀ ਬੰਦੇ ਨੂੰ ਪਤਾ ਨਹੀਂ ਕਿੱਥੋਂ ਪਤਾਲ ਚੋਂ ਕੱਢ ਲਿਆਂਦਿਆ ਅੱਜ ਉਹਨਾਂ ਨੂੰ ਪਤਾ ਨਹੀਂ ਲੱਗਾ ਵੇ ਚੱਕ ਦੇਸ ਰਾਜ ਲੋਕਾਂ ਦੇ ਰੋਸ ਪ੍ਰਗਟ ਹੋ ਰਿਹਾ ਆ ਵੇ ਧਰਨਾ ਲੱਗ ਰਿਹਾ ਹਾਲੇ ਤੱਕ ਕੋਈ ਵੀ ਪ੍ਰਸ਼ਾਸਨ ਦਾ ਵੀਰ ਇੱਥੇ ਤੱਕ ਨਹੀਂ ਪਹੁੰਚਾ ਸਵੇਰ ਤੋਂ ਨੌਜਵਾਨ ਇੱਥੇ ਇਕੱਠੇ ਹੋ ਰਹੇ ਆ ਬਾਤੋ ਬਾਦ ਅਜੇ ਤਾਂ ਇਹੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੇ ਜਿਹੜੇ ਬਾਬਾ ਸਾਹਿਬ ਅੰਦੇਦਕਾਰ ਦੇ ਬਣਾਏ ਰੂਲ ਆ ਉਹਨਾਂ ਦੀ ਲੰਗਣਾ ਨਾ ਕੀਤੀ ਜਾਵੇ ਸਾਡੇ ਹਿਰਦੇ ਬਲੋਲਨ ਨੂੰ ਕੋਈ ਕਸਰ ਨਹੀਂ ਛੱਡਦੇ ਇਹ ਪਿਛਲੇ ਸਮੇਂ ਤੁਸੀਂ ਥੋੜਾ ਟਾਈਮ ਲੰਘਿਆ ਤੁਸੀਂ ਦੇਖਿਆ ਹੋਣਾ ਵੇ ਕਿਦਾਂ ਫਿਰਦੇ ਸਾਡੇ ਸਾਡੇ ਤਾਂ ਹਲੇ ਜਾਗ ਮੰਨ ਲਿਆ ਇਹ ਗਾਂ ਸਾਡੇ ਜਿਹੜੇ ਸਮਾਜ ਸੇਵੀ ਆ ਉਹ ਮਾਰਨੇ ਇਹਨਾਂ ਨੇ ਸ਼ੁਰੂ ਕਰ ਦਿੱਤੇ ਕਿੱਥੇ ਗਿਆ ਬੰਦਾ ਉਹ ਕਿਤੇ ਓੱਡ ਗਿਆ ਕਹਿੰਦੇ ਬਾਹਰ ਚਲ ਗਿਆ ਬੁਲਾਣਾ ਹੋਇਆ ਉਸ ਨੂੰ ਪੁੱਛ ਰੇ ਪੁੱਛਿਆ ਤਾਂ ਜਾਵੇ ਇੱਕ ਵਾਰੀ ਲਿਆ ਆਗੇ ਵੀ ਕਿਉਂ ਗੋਲੀ ਮਾਰੀ ਕਿਉਂ ਗੋਰੀ ਜਲਾਈ ਤੂੰ ਪਬਲੀ 베ਤੇ ਕਹਨੇ ਤੈਨੂੰ ਚਲਾਉਣ ਦੇ ਲਈ ਕਿਆ ਕਿੱਥੋਂ ਤੈਨੂੰ ਪੈਸੇ ਮਿਲੇ ਕਿਉਂ ਇਹ ਕੰਮ ਕੀਤਾ ਤੂੰ ਹੁਣ ਮੰਗ ਕੀ ਹੈਗੀ ਆ ਮੰਗ ਭਾਈ ਸਾਨੂੰ ਇਹੀ ਆ ਬਜੇਰੀ ਬਣਦੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਨੂੰ ਬਾਰ ਬਾਰ ਬੇਨਤੀ ਕਰਦੇ ਆ ਭਵਾਨਤਮਾਨ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਇੱਕ ਤਾਂ ਉਹਨੇ ਪਬਲਿਕ ਵਿੱਚ ਤੇ ਗੋਲੀ ਚਲਾਈ ਆ ਦੂਜਾ ਸਾਡਾ ਸਮਾਜ ਸੇਵੀ ਵੀਰ ਪਰਮਜੀਤ ਸਿੰਘ ਪੰਮੀ ਨੂੰ ਗੋਲੀ ਮਾਰ ਕੇ ਸ਼ਹੀਦ ਕਰਤਾ ਕਿਹਦੇ ਕਹਿਣ ਤੇ ਕੀਤਾ ਕਿਸ ਨੇ ਕਿਹਾ ਕਿਹੜਾ ਲੀਡਰ ਸੀ ਪਿੱਛੇ ਕਿਹੜੀ ਤਾਕਤ ਸੀਗੀ ਉਹ ਸਾਨੂੰ ਪਤਾ ਲੱਗਣੀ ਚਾਹੀਦੀ ਆ ਜਦ ਤੱਕ ਇਹ ਸਾਰੀ ਕੂਨ ਨਹੀਂ ਗਾ ਭਾਈ ਸਹੀ ਤਰੀਕੇ ਨਾਲ ਨਹੀਂ ਹੁੰਦੀ ਅਸੀਂ ਪਿੰਡ ਦੇ ਨਾਲ ਇੱਕ ਠੋਕ ਕੇ ਖੜੇ ਆ ਜਿੱਥੇ ਵੀ ਸਾਡੇ ਵੀਰ ਬੁਲਾਉਣਗੇ ਉੱਤੇ ਅਸੀਂ ਪਹੁੰਚਾਂਗੇ ਜਰੂਰ ਪਰ ਪ੍ਰਸ਼ਾਸਨ ਸ਼ੁਭਾਦੀ ਦੱਸਿਓ ਜਿਹੜਾ ਕਿ ਚੱਕ ਦੇਸ਼ ਰਾਜ ਦਾ ਇਹ ਕ ਮਾਮਲਾ ਕਾਫੀ ਹੋ ਰਿਹਾ ਹੈ ਕੀ ਅਸਲ ਮਾਮਲਾ ਕੀ ਹੈ ਇਹ ਮੌਤ ਕਿੱਦਾਂ ਹੋਈ ਹੈ ਕਿੰਨੀ ਸੱਚਾਈ ਹੈ ਮੌਤ ਬਾਰੇ ਸਰ ਕੱਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਸੋਚਨਾ ਗੁਪਤ ਸੋਚਨਾ ਉਹਦੇ ਆਧਾਰ ਤੇ ਮੈਂ ਇੱਥੇ ਆਇਆ ਸੀਗਾ ਜੀ ਪਿੰਡ ਚੱਕ ਦੇ ਸਰਾਜ ਤੇ ਇੱਥੇ ਆਇਆ ਸੀ ਮੈਂ ਉਹਨਾਂ ਦੇ ਮੈਸੇਜ ਨੂੰ ਜਿਹੜੇ ਸਰਪੰਚ ਨੇ ਨੀਰੂ ਕੋਰ ਜੀ ਉਹਨਾਂ ਨੂੰ ਮਿਲਿਆ ਉਹਨਾਂ ਦੀ ਸਿਸਟਰ ਆ ਗਿਆ ਉਹਨਾਂ ਦੇ ਬ੍ਰਦਰ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਤੇ ਉਹਨਾਂ ਨੇ ਮੇਰੇ ਪਾਸ ਉਹਨਾਂ ਨੂੰ ਪੁੱਛ ਕੇ ਸੀ ਵੀ ਕੀਤੀ ਉਹਨਾਂ ਨੇ ਮੇਰੇ ਪਾਸ ਸਟੇਟਮੈਂਟ ਲਿਖਾਈ ਆ ਵੀ ਗੋਲੀ ਚੱਲਣ ਵਾਲੀ ਕੋਈ ਗੱਲਬਾਤ ਨਹੀਂ ਹੈਗੀ ਬਟ ਮੌਤ ਜ਼ਰੂਰ ਹੋਈ ਆ ਉਹਨਾਂ ਦੀ ਮੌਤ ਜਿਹੜੀ ਆ ਹਾਰਟ ਅਟੈਕ ਨਾਲ ਹੋਈ ਆ ਕਿਉਂਕਿ ਉਹ ਪਹਿਲਾਂ ਹੀ ਪਿਛਲੇ ਲੰਬੇ ਸਮੇਂ ਤੋਂ ਕਾਫੀ ਹਾਰਟ ਦੇ ਪੇਸ਼ੈਂਟ ਸੀਗੇ ਜੀ ਤੇ ਉਹ 12 ਤਰੀਕ ਦਾ ਵਾਕਿਆ ਹੈ ਜਾਗਰੂ ਦਾ ਪ੍ਰੋਗਰਾਮ ਸੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਜਿਹੜੀ ਕਿ ਹੁਣ ਨਿਊ ਚੈਨਲ ਨਾਲ ਦੇ ਵੀ ਚੱਲ ਰਹੀ ਆ ਤਿੰਨ ਫਾਇਰ ਉਹਦੇ ਵਿੱਚ ਸਾਫ਼ ਕੀਤੇ ਨਜ਼ਰ ਆ ਰਹੇ ਆ ਹਾਂਜੀ ਸਦਾ ਬਿਲਕੁਲ ਪੂਰੀ ਤਰ੍ਹਾਂ ਨਾਲ ਪਹਿਚਾਨ ਹੋ ਰਿਹਾ ਇਸੇ ਫੰਕਸ਼ਨ ਦੇ ਵਿੱਚ ਉਹ ਪਹੁੰਚਿਆ ਹੋਇਆ ਸੀ ਜੀ ਜੀ ਨਜ਼ਰ ਸਾਫ਼ ਆ ਰਿਹਾ ਵਾ ਛਾਤੀ ਤੇ ਗੋਲੀ ਵੱਜੀ ਆ ਬੰਦਾ ਨੀਚੇ ਗਿਰਿਆ ਵਾ ਤੇ ਗਿਰਦਾ ਗਿਰਦਾ ਸਾਫ਼ ਦੂਰ ਤੇ ਸ ਜਿਨ੍ਹਾਂ ਨੇ ਮੈਨੂੰ ਗੋਲੀ ਮਾਰੀ ਆ ਜੀ ਜੀ ਉਹ ਵੀਡੀਓ ਦੇ ਆਧਾਰ ਤੇ ਪੁਲਿਸ ਵੱਲੋਂ ਹਲੇ ਤੱਕ ਕੀ ਕਾਰਵਾਈ ਕੀਤੀ ਗਈ ਦੇਖੋ ਜੀ ਇਹ ਜਿਹੜਾ ਫਾਇਰ ਹੋਣ ਦੀ ਹੈਗੀ ਆ ਵੀ ਉਹ ਤੇ ਪ੍ਰੋਗਰਾਮ ਦੇ ਵਿੱਚ ਫਾਇਰ ਹੋਏ ਆ ਉਹਦਾ ਤਸਦੀਕ ਕਰਕੇ ਬਾਈ ਨੇਮ ਜਿਹੜਾ ਵੀ ਦੋਸ਼ੀ ਆ ਜੋ ਵੀ ਉਹਤੇ ਬੰਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਊਗੀ ਬਾਕੀ ਜਿਹੜੀ ਰਹਿ ਗਈ ਗੱਲ ਪਰਿਵਾਰਕ ਮੈਂਬਰਾਂ ਦੇ ਹਿਸਾਬ ਨਾਲ ਪਰਿਵਾਰਕ ਹਿਸਾਬ ਦੇ ਮੈਂਬਰਾਂ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਡੈਥ ਆ ਉਹ ਗੋਲੀ ਲੱਗਣ ਨਾਲ ਨਹੀਂ ਹੋਈ ਉਹਨਾਂ ਦੀ ਜਿਹੜੀ ਡੈਥ ਆ ਗਈ ਆ ਉਹ ਹਾਰਟ ਅਟੈਕ ਨਾਲ ਹੋਈ ਆ ਚੱਕ ਦੇਸ਼ ਰਾਜ ਪਿੰਡ ਦਾ ਜਿਹੜਾ ਇੱਕ ਹਿੱਸਾ ਆ ਐਸ ਸੀ ਪਾਈ ਜਰਾ ਬੜੇ ਵੱਡੇ ਪੱਧਰ ਦੇ ਆਲੇ ਦੁਆਲੇ ਪਿੰਡਾਂ ਦੇ ਸਰਪੰਚ ਇਕੱਠੇ ਹੋਏ ਹੱਲੇ ਵੀ ਲੱਗਾ ਹੋਇਆ ਉਹ ਕਹਿ ਰਿਹਾ ਵੀ ਕਾਰਵਾਈ ਪੁਲਿਸ ਦੀ ਬਹੁਤ ਜਿਹੜੀ ਆ ਦਿੱਲੀ ਚੱਲ ਰਹੀ ਆ ਜਦ ਸ਼ਰਿਆਮ ਉਥੇ ਗੋਲੀਆਂ ਚੱਲੀਆਂ ਸੀ ਆਖਰਕਾਰ ਐਫ ਆਈ ਆਰ ਕਿਉਂ ਨਹੀਂ ਹੋਈ ਇਹਦਾ ਤੁਸੀਂ ਕੀ ਸਰ ਉਹਦੇ ਇਹਦੇ ਵਿੱਚ ਇਹ ਆ ਵੀ ਸਾਨੂੰ ਕੋਈ ਇਨਟੀਮੇਸ਼ਨ ਹੀ ਨਹੀਂ ਹੈਗੀ ਜੀ ਕੱਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਤਾ ਲੱਗਾ ਜੀ ਤੇ ਕੱਲ ਉਸੇ ਵੇਲੇ ਪੁਲਿਸ ਜਿਹੜੀ ਐਕਸ਼ਨ ਚ ਆ ਗਈ ਹੈ ਤੇ ਉਸ ਤੋਂ ਪਹਿਲਾਂ ਤਾਂ ਕੋਈ ਇੰਟੀਮੇਸ਼ਨ ਹੀ ਨਹੀਂ ਹੋਇਆ ਹੈਗੀ ਸਾਡੇ ਕੋ ਕੋਈ ਗੋਲੀ ਚੱਲੀ ਹੈ ਜਾਂ ਕੀ ਹੈ ਜਾਂ ਕੋਈ ਡੈਥ ਹੋਈ ਹੈ ਕੋਈ ਨਾਂ ਲਿਖਤੀ ਇਨਫਾਰਮੇਸ਼ਨ ਹੈ ਨਾ ਕੋਈ ਸਾਡੇ ਕੋ ਪਬਲਿਕ ਪਲੇਸ ਤੇ ਸ਼ਰਮ ਗੋਲੀਆਂ ਚਲਾਉਣ ਦਾ ਪਰਚਾ ਦਿੱਤਾ ਗਿਆ ਬਿਲਕੁਲ ਜੀ ਸ਼ੋਰ ਸ਼ੋਰ 101 ਨਹੀਂ ਐਕਸ਼ਨ ਦੇ ਵਿੱਚ ਪੁਲਿਸ ਕਿਦਾ ਆਈ ਹੈ ਐਫਆਰ ਲਾਂਚ ਨਹੀਂ ਲਾਂਚ ਕੀਤੀ ਪੁਲਿਸ ਸਰ ਐਕਸ਼ਨ ਦੇ ਵਿੱਚ ਉਹਨੂੰ ਤਸਦੀਕ ਕੀਤਾ ਜਾ ਰਿਹਾ ਹੈ ਵੈਰੀਫਾਈ ਕੀਤਾ ਜਾ ਰਿਹਾ ਹੈ ਵੀ ਬੰਦਾ ਜਿਹੜਾ ਗੋਲੀ ਚਲਾਉਣ ਵਾਲਾ ਉਹਨੂੰ ਚੰਗੀ ਤਰ੍ਹਾਂ ਉਹਨੂੰ ਸ਼ਨਾਖਤ ਕਰਕੇ ਬਾਈ ਨੇਮ ਜਿਹੜਾ ਪਰਚਾ ਦਿੱਤਾ ਹਾਂ ਤੇ ਉਹਦੇ ਪਰਚਾ ਦੇ ਦਿੰਦੇ ਹਾਂ ਉਹ ਫਿਰ ਵੀ ਮੇਰਾ ਜਿਹੜਾ ਮੇਰੀ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਇਸ ਤਰ੍ਹਾਂ ਹੈ ਵੀ ਪਹਿਲਾਂ ਵੈਰੀਫਾਈ ਕਰੋ ਤਸਦੀਕ ਕਰਕੇ ਫਿਰ ਐਫਐਲ ਦਰਜ ਕੀਤੀ ਜਾਵੇ ਸੀਨੀਅਰ ਅਫਸਰਾਂ ਨਾਲ ਗੱਲ ਹੋ ਗਈ ਆ ਠੀਕ ਆ ਜੀ ਪਰਚਾ ਜਿਹੜਾ ਆ ਉਹ ਅੱਜ ਆਜ ਵੀ ਵੀਡੀਓ ਵਾਇਰਲ ਹੋਈ ਆ ਧਰਨਾ ਲੱਗਾ ਆ ਤੇ ਹੁਣ ਪੁਲਿਸ ਜਿਹੜਾ ਹੈਗੀ ਆਪਣਾ ਸਹੀ ਤਰੀਕੇ ਨਾਲ ਡਿਊਟੀ ਬਿਲਕੁਲ ਜੀ ਬਿਲਕੁਲ ਐਸੀ ਨਾ ਮਿਲੀ ਭਗਤ ਨਹੀਂ ਸੀਗੀ ਹਾਂਜੀ ਪਹਿਲਾਂ ਜਿਹੜੀ ਮਿਲੀ ਭਗਤ ਨਹੀਂ ਸੀ ਕਿਉਂਕਿ ਪਿੰਡ ਵਾਲਿਆਂ ਨੇ ਸ਼ਰਮ ਮੀਡੀਆ ਨਾਲ ਅੱਜ ਇਹੀ ਚਰਚਾ ਹੋਈ ਆ ਵੀ ਪੁਲਿਸ ਨੂੰ 17 ਤਰੀਕ ਨੂੰ ਪਤਾ ਹੈ ਸਾਰਾ ਕੀ ਹੋਇਆ ਪਰ ਕਿਤੇ ਨਾ ਕਿਤੇ ਢਿੱਲੀ ਗੱਲ ਨਹੀਂ ਨਹੀਂ ਸਰ ਨਹੀਂ ਨਹੀਂ ਸਾਡੇ ਕੋ ਕੋਈ ਇੰਟੀਮੇਸ਼ਨ ਨਹੀਂ ਜੀ ਜੇਕਰ ਕੋਈ ਏਦਾਂ ਦੀ ਇੰਟੀਮੇਸ਼ਨ ਹੁੰਦੀ ਨਾ ਤੇ ਹਸਪੀਟਲ ਵੱਲੋਂ ਆਈਏ ਨਾ ਪਰਿਵਾਰਕ ਮੈਂਬਰਾਂ ਵੱਲੋਂ ਆਈਏ ਜੀ ਕੋਈ ਇੰਟੀਮੇਸ਼ਨ ਨਹੀਂ ਹਸਪੀਟਲ ਗਈ ਸੀ ਕਿ ਵੈਰੀਫਾਈ ਕੀਤਾ ਬੋਲਦਾ ਨਹੀਂ ਸਰ ਸਾਨੂੰ ਕੋਈ ਇੰਟੀਮੇਸ਼ਨ ਹੀ ਨਹੀਂ ਹੈਗੀ ਤੇ ਫੇਰ ਕੀ ਕਰਾਂਗੇ ਅਸੀਂ ਕਦ ਤੋਂ ਅੱਜ ਕਦ ਤੋਂ ਬਾਅਦ ਦੇਖੋ ਜੀ ਹੁਣ ਜਿਹੜਾ ਵੈਰੀਫਾਈ ਕਰਨ ਵਾਸਤੇ ਜਦੋਂ ਹੁਣ ਅਸੀਂ ਆਪਣਾ ਕਾਰਵਾਈ ਆਰੰਭ ਕੀਤੀ ਆ ਹੁਣ ਅਸੀਂ ਸਟੈਪ ਬਾਈ ਸਟੈਪ ਸਾਰੇ ਜਿਹੜੇ ਆ ਆਪਣੇ ਜਿਹੜੇ ਤਸਦੀਕ ਦੇ ਜਿਹੜੇ ਆਪਣੇ ਸਟੈਪ ਹੈਗੇ ਆ ਉਹ ਸਾਰੇ ਕਵਰ ਕਰਾਂਗੇ ਜੀ ਉਹ ਸਾਰਾ ਕਲੀਅਰ ਕਰਾਂਗੇ ਥੈਂਕ ਯੂ